Daily Post Punjabi ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਜੀ, ਮੈਂ ਹਾਂ ਸੁਖਤਲੇ। ਤਾਂ ਤੜਕਸਾਰ ਪੰਜਾਬ ਦੇ ਸਿਹਤ ਮੰਤਰੀ ਦਾ ਵੱਡਾ ਐਕਸ਼ਨ ਦੇਖਣ ਨੂੰ ਮਿਲਿਆ। ਦੱਸਦੇ ਕਿ ਸਿਹਤ ਮੰਤਰੀ ਖੁਦ ਗਰਾਊਂਡ ਦੇ ਉੱਪਰ ਉਤਰੇ ਨੇ ਤੇ ਉਹਨਾਂ ਦੇ ਵੱਲੋਂ ਲੋਕਾਂ ਦੇ ਘਰਾਂ ਦੇ ਵਿੱਚ ਜਾ ਕੇ ਚੈਕਿੰਗ ਕੀਤੀ ਗਿਆ। ਤਾਂ ਚੈਕਿੰਗ ਕਿਸ ਚੀਜ਼ ਦੀ ਕੀਤੀ ਗਈ ਉਹ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਦੱਸਦੇ ਕਿ ਤੜਕਸਾਰ ਸਿਹਤ ਮੰਤਰੀ ਦਾ ਵੱਡਾ ਐਕਸ਼ਨ ਦੇਖਣ ਨੂੰ ਮਿਲਿਆ, ਜਿੱਥੇ ਇੱਕ ਡਾਕਟਰ ਨੂੰ ਸਸਪੈਂਡ ਕੀਤਾ ਗਿਆ, ਉੱਥੇ ਹੀ ਦੱਸ ਦਈਏ ਕਿ ਸਿਹਤ ਮੰਤਰੀ ਨੇ ਖੁਦ ਲੋਕਾਂ ਦੇ ਘਰਾਂ ਦੇ ਵਿੱਚ ਪਹੁੰਚ ਕੇ ਡੇਂਗੂ ਨੂੰ ਸੰਬੰਧੀ ਜਿਹੜੀ ਜਾਂਚ ਕੀਤੀ ਆ, ਜਾਣੀ ਕਿ ਜਿਨ੍ਹਾਂ ਲੋਕਾਂ ਦੇ ਘਰਾਂ ਦੇ ਵਿੱਚ ਪਾਣੀ ਜਮ੍ਹਾਂ ਹੋਇਆ ਸੀ ਜਾਂ ਫਿਰ ਕਿਸੇ ਜਗ੍ਹਾ ਦੇ ਉੱਪਰ ਪਾਣੀ ਭਰਿਆ ਹੋਇਆ ਸੀ, ਤਾਂ ਉਸ ਸੰਬੰਧੀ ਲੋਕਾਂ ਨੂੰ ਜਿੱਥੇ ਜਾਗਰੂਕ ਕੀਤਾ, ਉੱਥੇ ਹੀ ਮੌਕੇ ਦੇ ਉੱਪਰ ਹੱਲ ਵੀ ਕਰਵਾਇਆ ਵਾ। ਤਾਂ ਇਹ ਤਸਵੀਰਾਂ ਖੰਨੇ ਸ਼ਹਿਰ ਤੋਂ ਸਾਹਮਣੇ ਆਈਆਂ ਨੇ, ਜਿੱਥੇ ਤੜਕਸਾਰ ਸਿਹਤ ਮੰਤਰੀ ਪਹੁੰਚਦੇ ਆ ਤੇ ਉਹਨਾਂ ਦੇ ਵੱਲੋਂ ਇੱਕ ਇੱਕ ਘਰ ਦੇ ਵਿੱਚ ਜਾ ਕੇ ਜਿਹੜੀ ਖੁਦ ਚੈਕਿੰਗ ਕੀਤੀ ਜਾਂਦੀ ਆ ਤੇ ਜਿੱਥੇ ਜਿੱਥੇ ਪਾਣੀ ਖੜਾ ਸੀ ਜਾਂ ਕਿਸੇ ਭਾਂਡੇ ਦੇ ਵਿੱਚ ਕੋਈ ਪਾਣੀ ਭਰਿਆ ਹੋਇਆ ਸੀ ਜਾਂ ਫਿਰ ਕਿਸੇ ਗਮਲੇ ਦੇ ਵਿੱਚ ਕੋਈ ਪਾਣੀ ਭਰਿਆ ਹੋਇਆ ਸੀ, ਤਾਂ ਹਰ ਇੱਕ ਚੀਜ਼ ਨੂੰ ਲੈ ਕੇ ਉਹਨਾਂ ਨੇ ਜਿੱਥੇ ਲੋਕਾਂ ਨੂੰ ਜਾਗਰੂਕ ਕੀਤਾ, ਉੱਥੇ ਹੀ ਅਧਿਕਾਰੀਆਂ ਤੋਂ ਮੌਕੇ ਤੇ ਉਸ ਸੰਬੰਧੀ ਹੱਲ ਕਰਵਾਇਆ। ਤਾਂ ਇੱਕ ਦੋ ਵਿਅਕਤੀ ਆ ਜਿਹੜੇ ਉਹ ਸਪਰੇਅ ਕਰਦੇ ਹੋਏ ਵੀ ਨਜ਼ਰ ਆ ਰਹੇ ਆ, ਜਿੱਥੇ ਖੁੱਲੀਆਂ ਥਾਵਾਂ ਦੇ ਉੱਪਰ ਪਾਣੀ ਭਰਿਆ ਹੋਇਆ ਸੀ, ਭਾਵੇਂ ਰਸਤੇ ਦੇ ਵਿੱਚ ਸੀ ਜਾਂ ਫਿਰ ਕਿਸੇ ਪਲਾਟ ਦੇ ਵਿੱਚ ਸੀ, ਤਾਂ ਉੱਥੇ ਪਹੁੰਚ ਕੇ ਉਹਨਾਂ ਦੇ ਵੱਲੋਂ ਸਪਰੇਅ ਜਿਹੜੀ ਕਰਵਾਈ ਗਈ ਤਾਂ ਕਿ ਉੱਥੋਂ ਡੇਂਗੂ ਆ ਜਿਹੜਾ ਉਹ ਨਾ ਫੈਲ ਸਕੇ, ਮੱਛਰ ਨੇ ਜਿਹੜੇ ਉਹ ਨਾ ਬਚ ਸਕਣ। ਤਾਂ ਹਰ ਇੱਕ ਇਲਾਜ ਸੰਬੰਧੀ ਉਹਨਾਂ ਦੇ ਵੱਲੋਂ ਜੋ ਜਾਣਕਾਰੀ ਲੋਕਾਂ ਨੂੰ ਖੁਦ ਦੱਸੀ ਗਈ ਹੈ ਕਿ ਕਿਵੇਂ ਤੁਸੀਂ ਧਿਆਨ ਰੱਖ ਸਕਦੇ ਹੋ, ਕਿਵੇਂ ਡੇਂਗੂ ਨੂੰ ਫੈਲਣ ਤੋਂ ਰੋਕ ਸਕਦੇ ਹੋ। ਤਾਂ ਸਿਹਤ ਮੰਤਰੀ ਤੜਕਸਾਰ ਐਕਸ਼ਨ ਦੇ ਵਿੱਚ ਦਿਖਿਆ। ਬਲਵੀਰ ਸਿੰਘ ਤੁਹਾਨੂੰ ਨਜ਼ਰ ਆ ਰਹੇ ਹੋਣਗੇ ਤਸਵੀਰਾਂ ਦੇ ਵਿੱਚ, ਜੋ ਇੱਥੇ ਲੋਕਾਂ ਦੇ ਨਾਲ ਗੱਲਬਾਤ ਕਰਦੇ ਹੋਏ ਨਜ਼ਰ ਆ ਰਹੇ ਆ, ਘਰਾਂ ਦੇ ਵਿੱਚ ਪਹੁੰਚ ਰਿਹਾ ਤੇ ਹਰ ਇੱਕ ਵਿਅਕਤੀ ਨੂੰ ਉਹਨਾਂ ਦੇ ਵੱਲੋਂ ਜਾਗਰੂਕ ਜਿਹੜਾ ਕੀਤਾ ਜਾ ਰਿਹਾ। ਉੱਥੇ ਦੱਸ ਦਈਏ ਕਿ ਅੱਜ ਖੰਨਾ ਦੇ ਵਿੱਚ ਇੱਕ ਵੱਡਾ ਐਕਸ਼ਨ ਵੀ ਦੇਖਣ ਨੂੰ ਮਿਲਿਆ, ਇੱਕ ਡਾਕਟਰ ਨੂੰ ਉਹਨਾਂ ਦੇ ਵੱਲੋਂ ਸਸਪੈਂਡ ਵੀ ਜਿਹੜਾ ਕੀਤਾ ਗਿਆ ਤੇ ਇਸੇ ਵਿਚਕਾਰ ਉਹਨਾਂ ਨੇ ਸ਼ਹਿਰ ਦੇ ਕਈ ਇਲਾਕਿਆਂ ਦਾ ਦੌਰਾ ਕੀਤਾ, ਲੋਕਾਂ ਦੇ ਘਰਾਂ ਦੇ ਵਿੱਚ ਪਹੁੰਚ ਕੇ ਖੁਦ ਚੈਕਿੰਗ ਕੀਤੀ। ਹਾਲਾਂਕਿ ਲੋਕ ਆਪਣੀਆਂ ਸਮੱਸਿਆਵਾਂ ਵੀ ਉਹਨਾਂ ਨੂੰ ਦੱਸ ਰਹੇ ਸੀ ਕਿ ਇਸ ਇਲਾਕੇ ਦੇ ਵਿੱਚ ਕੀ ਕੀ ਦਿੱਕਤਾਂ ਆਉਂਦੀਆਂ ਨੇ, ਕੀ ਕੀ ਸਮੱਸਿਆਵਾਂ ਆਉਂਦੀਆਂ ਨੇ, ਤਾਂ ਜਿੱਥੇ ਉਹਨਾਂ ਨੇ ਉਹਨਾਂ ਸਮੱਸਿਆਵਾਂ ਦਾ ਹੱਲ ਕਰਨ ਦਾ ਭਰੋਸਾ ਦਿਵਾਇਆ, ਇਸੇ ਵਿਚਕਾਰ ਉਹਨਾਂ ਦੇ ਵੱਲੋਂ ਖੁਦ ਜਿਹੜੀ ਚੈਕਿੰਗ ਵੀ ਕੀਤੀ ਗਈ, ਜਿੱਥੇ ਜਿੱਥੇ ਪਾਣੀ ਭਰਿਆ ਹੋਇਆ ਸੀ ਤਾਂ ਉਹਨਾਂ ਸੰਬੰਧੀ ਲੋਕਾਂ ਨੂੰ ਜਿੱਥੇ ਉਹਨਾਂ ਨੇ ਜਾਗਰੂਕ ਕੀਤਾ, ਉੱਥੇ ਹੀ ਮੌਕੇ ਦੇ ਉੱਪਰ ਹੱਲ ਵੀ ਕਰਵਾਇਆ। ਤਾਂ ਸਪਰੇਅ ਜਿਹੜੇ ਕੁਝ ਵਿਅਕਤੀ ਕਰਦੇ ਨਜ਼ਰ ਆ ਰਹੇ ਆ ਤਾਂ ਕਿ ਜੋ ਡੇਂਗੂ ਹੈ ਉਸ ਨੂੰ ਫੈਲਣ ਤੋਂ ਰੋਕਿਆ ਜਾ ਸਕੇ।
ਮੰਤਰੀ ਸਾਹਿਬ, ਤੁਸੀਂ ਖੰਨੇ ਆਏ ਹੋ, ਅੱਜ ਤੁਹਾਡਾ ਕੀ ਮੋਟਿਵ ਆ ਜੀ?
ਮਤਲਬ ਕੀ ਕਹਿਣਾ ਚਾਹੁੰਦੇ ਹੋ, ਅੱਜ ਖੰਨੇ ਦਾ ਗੇੜਾ ਲਾਇਆ ਆਜ਼ਾਦ ਨਗਰ ਦੇ ਵਿੱਚ, ਕੀ ਹਾਲਾਤ ਦੇਖੇ ਨੇ ਜੀ ਉਹਦੇ ਵਿੱਚ?
ਦੇਖੋ ਜੀ, ਮੈਂ ਖੁਦ ਹਰ ਸ਼ੁੱਕਰਵਾਰ ਨੂੰ ਸ਼ਹਿਰਾਂ ਦੇ ਵਿੱਚ, ਪਿੰਡਾਂ ਦੇ ਵਿੱਚ ਜਾ ਕੇ, ਇਹ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਕੰਪੇਨ ਸ਼ੁਰੂ ਕਰਾਈ ਸੀ ਜੀ, ਹਰ ਸ਼ੁੱਕਰਵਾਰ ਡੇਂਗੂ ਤੇ ਵਾਰ। ਇਹ ਅਰਵਿੰਦ ਕੇਜਰੀਵਾਲ ਜੀ ਨੇ ਦਿੱਲੀ ਦੇ ਵਿੱਚ ਕੰਪੇਨ ਕੀਤੀ ਸੀ ਹਰ ਰਵੀਵਾਰ 10 ਹਫ਼ਤੇ 10 ਵਜੇ 10 ਮਿੰਟ ਸਾਰਿਆਂ ਨੇ ਆਪਣੇ ਆਪਣੇ ਘਰ ਨੂੰ ਜਿਹੜਾ ਹੈਗਾ ਉਹ Check ਕਰਨਾ। ਉਹਨਾਂ ਦਾ ਜਿਹੜਾ ਠੰਡੀ ਹਵਾ ਵਾਲਾ, ਜਿਹਨੂੰ ਅਸੀਂ ਡੈਜ਼ਰਟ ਕੂਲਰ ਕਹਿੰਦੇ ਆ, ਉਹਦੇ ਵਿੱਚ ਮੱਛਰ ਦਾ ਜਿਹੜਾ ਡੈਂਗੀ ਦਾ ਲਾਰਵਾ, ਚਿਕਨਗੁਨੀਆ ਦਾ ਲਾਰਵਾ, ਮਲੇਰੀਆ ਦਾ ਲਾਰਵਾ ਉਹਦੇ 'ਚ ਪੈਦਾ ਹੋ ਜਾਂਦਾ। ਖਾਸ ਕਰਕੇ ਡੈਂਗੀ ਚਿਕਨਗੁਨੀਆ ਦਾ ਸਾਫ਼ ਪਾਣੀ 'ਚ ਪੈਦਾ ਹੁੰਦਾ। ਤੁਹਾਡਾ ਜਿਹੜਾ ਡੈਜ਼ਰਟ ਕੂਲਰ ਹੈ ਉਹਦੇ ਵਿੱਚ, ਕਈਆਂ ਦੇ ਜਿਹੜੇ ਪੁਰਾਣੇ ਫਰਿੱਜ ਆ ਉਹਨਾਂ ਦੇ ਨੀਚੇ ਟਰੇ ਹੁੰਦੀ ਉਹਦੇ ਵਿੱਚ। ਜਿਸ ਤਰ੍ਹਾਂ ਤੁਸੀਂ ਦੇਖ ਕੇ ਆਇਓ ਮੇਰੇ ਨਾਲ ਵੀ ਜਿਹਦੇ ਘਰ ਦੇ ਵਿੱਚ ਕਿਸੇ ਦੇ ਠੀਕਰਾ ਸੁੱਟਿਆ ਹੋਇਆ, ਕਿਸੇ ਦੇ ਡੱਬਾ ਪਿਆ ਹੋਇਆ, ਕਿਸੇ ਨੇ ਪੰਛੀਆਂ ਲਈ ਕਟੋਰਾ ਰੱਖਿਆ ਹੋਇਆ, ਕਿਸੇ ਨੇ ਕੁੱਤਿਆਂ ਲਈ ਪਾਣੀ ਰੱਖਿਆ ਹੋਇਆ। ਲੋਕ ਗਾਈਆਂ ਵਾਸਤੇ, ਦੂਜੇ ਜਿਹੜੇ ਮਵੇਸ਼ੀ ਆ ਉਹਨਾਂ ਵਾਸਤੇ ਬਾਹਰ ਖੁਰਲੀਆਂ ਬਣਾ ਦਿੰਦੇ ਆ। ਜਿੱਥੇ ਵੀ ਸਟੈਗਨੈਂਟ ਵਾਟਰ ਹੈ ਉਹਦੇ ਵਿੱਚ ਇਹ ਜਿਹੜਾ ਮੱਛਰ ਹੈ ਇਹ ਪੈਦਾ ਹੁੰਦਾ। ਇਹਦੇ ਤੇ ਕਾਲੇ ਰੰਗ ਦਾ ਮੱਛਰ, ਚਿੱਟੀਆਂ ਚਿੱਟੀਆਂ ਧਾਰੀਆਂ ਹੁੰਦੀਆਂ, ਉਹਨੂੰ ਟਾਈਗਰ ਮੋਸਕੀਟੋ ਵੀ ਕਹਿੰਦੇ ਆ, ਔਰ ਇਹ ਸਾਫ਼ ਪਾਣੀ 'ਚ ਪੈਦਾ ਹੁੰਦਾ ਔਰ ਦਿਨੇ ਕੱਟਦਾ। ਡੈਂਗੀ ਦੇ ਕੇਸਸ ਬਹੁਤ ਹੁੰਦੇ ਸੀਗੇ। ਸਾਡਾ ਪਿਛਲੇ ਸਾਲ ਤਜਰਬਾ ਬਹੁਤ ਅੱਛਾ ਰਿਹਾ। ਅਸੀਂ 1200 ਸਾਡੇ ਕੋਲੇ ਪਹਿਲਾਂ ਬਰੀਡਿੰਗ ਚੈੱਕਰ ਹੁੰਦੇ ਸੀ ਤੇ ਅਸੀਂ ਹੁਣ ਜਿਹੜੇ ਹੈਗੇ ਆ ਤੁਹਾਡੇ 20,000 ਜਿਹੜੀਆਂ ਆਸ਼ਾ ਵਰਕਰ ਆ ਉਹਨਾਂ ਨੂੰ ਟ੍ਰੇਨਿੰਗ ਦਿੱਤੀ ਹੈ ਜੀ, 38,000 ਨਰਸਿੰਗ ਸਟੂਡੈਂਟਸ ਉਹਨਾਂ ਨੂੰ ਟ੍ਰੇਨਿੰਗ ਦਿੱਤੀ ਆ। ਉਹ ਬੱਚੇ ਆਪਣਾ ਆਪਣਾ ਘਰ ਵੀ ਸਾਡੀ ਕੰਪੇਨ ਦਾ ਹਿੱਸਾ ਵੀ ਬਣਦੇ ਆ, ਜਿਹੜੇ ਉਹਨਾਂ ਦੀ ਟ੍ਰੇਨਿੰਗ ਦਾ ਪਾਰਟ ਹੈ ਇਹ। ਤੇ ਮੈਂ ਸਾਰੇ ਪੱਤਰਕਾਰਾਂ ਨੂੰ ਵੀ ਬੇਨਤੀ ਕਰਦਾ, ਸਾਰੇ ਜਿਹੜੇ ਵੀ ਮੇਰਾ ਵੀਡੀਓ ਦੇਖਣਗੇ ਸਾਰਿਆਂ ਨੂੰ ਬੇਨਤੀ ਕਰਦਾ ਕਿ ਤੁਸੀਂ ਆਪਣੇ ਘਰ ਦੇ ਵਿੱਚ ਜਿੱਥੇ ਕਿਤੇ ਵੀ ਪਾਣੀ ਖੜ੍ਹਾ, ਹੁਣ ਮੈਂ ਜਿੰਨੇ ਘਰਾਂ 'ਚ ਗਿਆ ਸਾਰਿਆਂ ਨੇ ਕਬਾੜ ਸੁੱਟਿਆ ਹੋਇਆ ਬਾਹਰ, ਕਬਾੜ ਦੇ ਵਿੱਚ ਪਾਣੀ ਖੜ੍ਹਾ ਹੋਇਆ, ਕਿਸੇ ਦੇ ਗਮਲੇ ਦੇ ਵਿੱਚ, ਕਿਸੇ ਦੇ ਕੋਈ ਆਈਸਕ੍ਰੀਮ ਦਾ ਡੱਬਾ ਸੁੱਟਿਆ ਹੋਇਆ, ਕਿਸੇ ਦੇ ਲਿਫਾਫੇ ਦੇ ਉੱਤੇ, ਉਹਨਾਂ ਸਾਰਿਆਂ ਦੇ ਵਿੱਚ ਡੈਂਗੀ ਪੈਦਾ ਹੋ ਰਿਹਾ। ਜੇ ਹਰ ਘਰ ਦੇ ਵਿੱਚ ਡੈਂਗੀ ਦਾ ਲਾਰਵਾ ਹੋਏਗਾ ਤਾਂ ਡੈਂਗੀ ਫੈਲੇਗਾ। ਫਿਰ ਕਈ ਵਾਰੀ ਹੈਮਰੇਜਿਕ ਡੈਂਗੀ ਆ, ਜਿਹਦੇ ਨਾਲ ਬਲੱਡ ਦੇ ਵਿੱਚ ਜਿਹੜਾ ਸਾਨੂੰ ਪਲੇਟਲੈਟਸ ਦੀ ਲੋੜ ਪੈਂਦੀ ਹੈ, ਬੜਾ ਮਹਿੰਗਾ ਇਲਾਜ ਹੁੰਦਾ। ਸਰਕਾਰ ਇਲਾਜ ਫ੍ਰੀ ਕਰਦੀ ਹੈ, ਸਾਰਾ ਬੰਦੋਬਸਤ ਕਰਦੀ ਹੈ, ਪਰ ਕਸ਼ਟ ਤਾਂ ਹੁੰਦਾ ਨਾ ਜੀ। ਕਈ ਵਾਰੀ ਜਾਨ ਨੂੰ ਵੀ ਖਤਰਾ ਹੋ ਜਾਂਦਾ। ਈਵਨ ਕਈ ਵਾਰੀ ਡਾਕਟਰਸ ਜਿਹੜੇ ਹੈਗੇ ਆ ਉਹ ਵਿਚਾਰੇ ਵਿਕਟਮ ਹੋ ਜਾਂਦੇ ਆ ਜਿਹੜੇ ਲੋਕਾਂ ਦੀ ਸੇਵਾ ਕਰਦੇ ਕਰਦੇ। ਤੇ ਇਹ ਸਾਡਾ ਸਾਰਿਆਂ ਦਾ ਫਰਜ਼ ਬਣਦਾ। ਪਿਛਲੀ ਵਾਰੀ ਸਾਡੇ 50% ਕੇਸਸ ਘਟੇ ਸੀਗੇ, ਇਸ ਵਾਰੀ ਅਸੀਂ 20,000 ਆਸ਼ਾ ਵਰਕਰਸ, 38,000 ਨਰਸਿੰਗ ਸਟੂਡੈਂਟਸ ਔਰ ਹੁਣ ਪੰਜਾਬ ਦੇ ਸਕੂਲਾਂ ਦੇ ਜਿੰਨੇ ਟੀਚਰਸ ਆ ਉਹਨਾਂ ਸਾਰਿਆਂ ਨੂੰ ਟ੍ਰੇਨਿੰਗ ਦੇ ਰਹੇ ਆ। ਟੀਚਰਸ ਬੱਚਿਆਂ ਨੂੰ ਟ੍ਰੇਨਿੰਗ ਦੇਣਗੇ, ਆਪਣਾ ਆਪਣਾ ਘਰ Check ਕਰਨਗੇ। ਬੱਚਿਆਂ ਨੇ ਸਿਰਫ ਆਪਣਾ ਘਰ Check ਕਰਨਾ ਜਾਂ ਆਪਣੇ ਚਾਚੇ ਦਾ, ਤਾਏ ਦਾ, ਭੂਆ ਦਾ, ਮਾਸੀ ਦਾ ਘਰ Check ਕਰ ਸਕਦੇ ਆ। ਔਰ ਜਿਹੜਾ ਬੱਚਾ ਚਾਹੇ ਉਹ ਨਰਸਿੰਗ ਸਟੂਡੈਂਟ ਹੋਵੇ, ਸਕੂਲ ਦਾ ਸਟੂਡੈਂਟ ਹੋਵੇ, ਕਾਲਜ ਦਾ ਸਟੂਡੈਂਟ ਹੋਵੇਗਾ, ਉਹਨਾਂ ਨੂੰ ਸਪੈਸ਼ਲ ਜਿਹੜੇ ਹੈਗੇ ਆ ਮਾਰਕਸ ਦਿੱਤੇ ਜਾਣਗੇ, ਉਹਨਾਂ ਦੀ ਇੰਟਰਨਲ ਅਸੈਸਮੈਂਟ ਦੇ ਵਿੱਚ ਉਹਨਾਂ ਨੂੰ ਕ੍ਰੈਡਿਟ ਪੁਆਇੰਟਸ ਦਿੱਤੇ ਜਾਣਗੇ। ਤੇ ਇਹਦੇ ਨਾਲ ਆਪਾਂ ਜਿਹੜਾ ਪੰਜਾਬ ਨੂੰ ਆਪਾਂ ਬਹੁਤ ਇੱਕ ਜਿਹੜੀ ਹੈਗੀ ਆ ਜਿਹੜੀ ਅਵੋਇਡੇਬਲ ਆਪਾਂ, ਚਾਹੇ ਉਹ ਮੱਖੀਆਂ ਮੱਛਰਾਂ ਨਾਲ ਪੈਦਾ ਹੋਣ ਵਾਲੀਆਂ ਬਿਮਾਰੀਆਂ, ਚਾਹੇ ਉਹ ਜਿਹੜੀਆਂ ਤੁਹਾਡੀਆਂ ਗੰਦੇ ਪਾਣੀ ਨਾਲ ਫੈਲਣ ਵਾਲੀਆਂ ਬਿਮਾਰੀਆਂ, ਉਹਨਾਂ ਤੋਂ ਕਾਫੀ ਹੱਦ ਤੱਕ ਅਸੀਂ ਬਚ ਸਕਦੇ ਹਾਂ। ਤੇ ਇਹ ਮੇਰੀ ਸਾਰਿਆਂ ਨੂੰ ਬੇਨਤੀ ਹੈ ਜੀ, ਇਹ ਜਿਹੜੀ ਸਰਕਾਰ ਦੀ ਕੰਪੇਨ ਹੈ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਸ਼ੁਰੂ ਕਰਾਈ ਸੀ ਔਰ ਮੈਂ ਇਹਨੂੰ ਆਪਣੇ ਤਨਦੇਹੀ ਨਾਲ ਕਰਦਾ। ਹਰ ਸ਼ੁੱਕਰਵਾਰ ਡੇਂਗੂ ਤੇ ਵਾਰ, ਆਪਾਂ ਹਰ ਸ਼ੁੱਕਰਵਾਰ ਸਵੇਰੇ ਘੰਟਾ ਡੇਢ ਘੰਟਾ ਲਾਈਏ, ਆਪਣਾ ਘਰ Check ਕਰੀਏ। ਔਰ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਜੀ, ਸਿਵਲ ਸਰਜਨ ਸਾਹਿਬ ਖੜ੍ਹੇ ਆ, SMO ਆ, SDM ਆ, ਕਿ ਆਪਾਂ ਹਰ ਵਾਰਡ ਵਾਈਜ਼, ਤੁਹਾਡੇ ਵਾਰਡ ਹੋਣਗੇ ਇੱਥੇ, ਠੀਕ ਹੈ ਜੀ, ਜਾਂ ਮਹੱਲਾ ਵਾਈਜ਼ ਜਿਹੜਾ ਹੈਗਾ, ਉਸ ਤੋਂ ਵੀ ਅੰਦਰ ਜਿਹੜਾ ਵਾਰਡ ਦੇ ਵਿੱਚ ਕਈ ਮਹੱਲੇ ਹੋ ਸਕਦੇ ਆ, ਮਹੱਲਾ ਵਾਈਜ਼ ਸਿਹਤ ਕਮੇਟੀਆਂ ਬਣਾਓ ਤੁਸੀਂ। ਅਸੀਂ ਹੁਣ ਜਿਸ ਤਰ੍ਹਾਂ ਤੁਹਾਡੇ ਹੋਰ ਵੀ ਬਹੁਤ ਸਾਰੇ ਕੰਮ ਹੈ, ਅਸੀਂ ਜਿੰਨੀਆਂ ਤੁਹਾਨੂੰ ਸਿਹਤ ਸਹੂਲਤਾਂ ਸਾਰੀਆਂ ਦੇਵਾਂਗੇ। ਰੇਬੀਜ਼ ਦਾ ਜਿਹੜਾ ਹੈਗਾ, ਉਹਦੇ ਨਾਲ ਅਜੇ ਵੀ ਪੰਜਾਬ ਦੇ ਵਿੱਚ ਪਿੱਛੇ ਜੇ ਪਠਾਨਕੋਟ ਵਿੱਚ ਇੱਕ ਮਾਂ ਤੇ ਧੀ ਨੂੰ ਰੇਬੀਜ਼ ਹੋਈ ਆ, ਹੁਣ ਸ਼ੰਭੂ ਦੇ ਨੇੜੇ ਇੱਕ ਬੰਦੇ ਨੂੰ ਹੋਰ ਰੇਬੀਜ਼ ਹੋਈ, ਉਹਦਾ ਇਲਾਜ ਕੋਈ ਨਹੀਂ। ਲੇਕਿਨ ਸਾਡੀ ਜਿਹੜੀ ਵੈਕਸੀਨ ਆ, ਅਸੀਂ ਸਾਰੇ 881 ਆਮ ਆਦਮੀ ਕਲੀਨਿਕ, ਸਾਰੇ ਆਮ ਆਦਮੀ ਕਲੀਨਿਕ ਦੇ ਵਿੱਚ ਅਸੀਂ ਰੇਬੀਜ਼ ਦਾ ਟੀਕਾ ਵੀ ਉਪਲਬਧ ਕਰਾ ਦਿੱਤਾ ਜੀ, ਤੇ ਉੱਥੇ ਡੈਂਗੀ ਦਾ ਟੈਸਟ ਵੀ ਹੋਣ ਲੱਗ ਗਿਆ। ਟੈਸਟ ਵਧਾ ਦਿੱਤੇ ਸੀ, 38 ਤੋਂ ਵਧਾ ਕੇ 47 ਕਰਤੇ। ਪ੍ਰੈਗਨੈਂਸੀ ਦਾ, ਈਵਨ ਕਾਲੇ ਪੀਲੀਏ ਦਾ ਟੈਸਟ ਉੱਥੇ ਹੁੰਦਾ ਜੀ। ਦਵਾਈਆਂ 80 ਹੁੰਦੀਆਂ ਸੀ, ਵਧਾ ਕੇ 107 ਕਰਤੀਆਂ, ਜਿਵੇਂ ਜਿਵੇਂ ਸਾਨੂੰ ਫੀਡਬੈਕ ਆਉਂਦੀ ਆ। ਸੋ ਸਰਕਾਰ ਕੋਸ਼ਿਸ਼ ਕਰ ਰਹੀ ਆ ਵੀ ਜਿਹੜੀ ਦਵਾਈ ਆ ਉਹ ਹਰ ਘਰ ਤੱਕ ਪਹੁੰਚੇ। ਜਿਵੇਂ ਹਰ ਕਿਸਾਨ ਤੱਕ, ਹਰ ਖੇਤ ਤੱਕ ਪਾਣੀ ਪਹੁੰਚਾਇਆ, ਹਰ ਘਰ ਤੱਕ ਅਸੀਂ ਦਵਾਈ ਪਹੁੰਚਾ ਰਹੇ ਹਾਂ। ਤੇ ਇਹ 3 ਕਰੋੜ 70 ਲੱਖ ਦੇ ਕਰੀਬ ਜਿਹੜੇ ਲੋਕਾਂ ਨੇ ਇੰਨੀ ਵਾਰ ਦਵਾਈ ਲਈ ਆ, ਉਹਦੇ ਚੋਂ 1 ਕਰੋੜ 30 ਲੱਖ, ਤੁਸੀਂ ਕਹਿ ਲਓ ਵੀ ਹਰ ਦੂਜੇ ਤੀਜੇ ਪੰਜਾਬੀ ਇੱਕ ਵਾਰੀ ਮੁਹੱਲਾ ਕਲੀਨਿਕ ਵਿੱਚ ਬਹੁਤ ਗਿਆ, ਆਮ ਆਦਮੀ ਕਲੀਨਿਕ ਵਿੱਚ ਜ਼ਰੂਰ ਗਿਆ, ਜਿਹੜੀ ਕਿ ਬਹੁਤ ਅੱਛੀ ਗੱਲ ਹੈ। ਸੋ ਤੁਹਾਡੇ ਘਰ ਦੇ ਨੇੜੇ ਉਹ ਹੈ ਜੀ ਤੁਹਾਡਾ, ਬਾਕੀ ਤੁਹਾਡਾ ਜ਼ਿਲ੍ਹਾ ਹਸਪਤਾਲ ਹੈ। ਹੁਣ ਮੈਂ ਇਸ ਤੋਂ ਬਾਅਦ ਉੱਥੇ ਜਾਵਾਂਗਾ। ਉੱਥੇ ਇੱਕ ਇਸ਼ੂ ਆਇਆ ਸੀਗਾ ਜੋ ਪ੍ਰੈਸ ਨੇ ਹਾਈਲਾਈਟ ਕੀਤਾ ਸੀਗਾ, ਉਹਦੇ ਬਾਰੇ ਮੈਂ ਇਨਕੁਆਇਰੀ ਕਰ ਲਈ ਹੈ, ਮੈਂ ਉਹਦੇ ਬਾਰੇ ਤੁਹਾਨੂੰ ਉੱਥੇ ਜਾ ਕੇ ਗੱਲ ਕਰਾਂਗਾ।
ਮਤਲਬ ਘਰਾਂ ਦੇ ਵਿੱਚ ਤਾਂ ਪਾਣੀ ਮੰਨ ਲਿਆ ਵੀ ਘਰਾਂ ਦੇ ਵਿੱਚ ਤਾਂ ਪਾਣੀ।
ਜਿਹੜਾ ਲੈਗੇਸੀ ਇਸ਼ੂ ਹੈ, ਇਹਨਾਂ ਦੇ ਵਿੱਚ ਅਸੀਂ ਪਹਿਲਾਂ ਸੀਵਰੇਜ ਪਾਵਾਂਗੇ, ਫਿਰ ਉਹਨਾਂ ਦੀਆਂ ਸੜਕਾਂ ਬਣਾਵਾਂਗੇ ਔਰ ਬਾਕੀ ਸਾਰੀਆਂ ਉਹਨਾਂ ਨੂੰ ਸੁਵਿਧਾਵਾਂ ਦੇਵਾਂਗੇ, ਮਾਡਰਨ ਸੁਵਿਧਾਵਾਂ ਦੇਵਾਂਗੇ, ਕਿਉਂਕਿ ਜਿਹੜੇ ਉਹਨਾਂ ਨੇ
ਇੱਕ ਮਿੰਟ ਬਾਈਟ ਕਰ ਲੈਣ ਦਿਓ ਜੀ।
ਬਾਰੀ ਬਾਰੀ ਕਰ ਲਓ ਜੀ, ਬਾਰੀ ਬਾਰੀ ਕਰ ਲਓ।
ਸਰ, ਜਿਹੜੀਆਂ ਕਲੋਨੀਆਂ ਹੁਣ ਬਣ ਚੁੱਕੀਆਂ ਨੇ, ਇਹਨਾਂ ਉੱਪਰ ਵੀ ਕੋਈ ਕੋਈ ਐਕਸ਼ਨ ਲਊਗਾ ਜਿਹੜੇ ਡਿਵੈਲਪਰਾਂ ਨੇ ਕੋਈ?
ਬਿਲਕੁਲ ਲੈ ਰਹੇ ਹਾਂ ਜੀ, ਜਿੱਥੇ ਅਸੀਂ ਉਹ ਟਰੇਸ ਕਰ ਰਹੇ ਹਾਂ ਉਹਨਾਂ ਨੂੰ। ਜਿਹੜਾ ਕਲੋਨੀ ਵਾਲਾ ਕਹਿੰਦਾ ਜੀ ਮੈਂ ਤਾਂ ਇਹਨੂੰ ਲਿਆ, ਉਹ ਕਹਿੰਦਾ ਮੈਂ ਉਹ ਤੋਂ ਲਿਆ, ਉਹ ਚਾਰ ਚਾਰ ਜਗ੍ਹਾ ਤੇ ਪਲਾਟ ਵਿਕ ਚੁੱਕੇ ਹੁੰਦੇ ਆ। ਸਾਨੂੰ ਬਹੁਤ ਜਗ੍ਹਾ ਤੇ ਕੀਤਾ ਜੀ ਅਸੀਂ, ਕੋਲੋਨਾਈਜ਼ਰ ਦੇ ਉੱਤੇ ਐਕਸ਼ਨ ਹੋਇਆ, ਬਹੁਤ ਜਗ੍ਹਾ ਤੇ ਹੋਇਆ ਔਰ ਮੀਡੀਆ ਦੇ ਵਿੱਚ ਰਿਪੋਰਟ ਵੀ ਹੋਇਆ। ਔਰ ਮੈਂ ਪਟਿਆਲੇ ਦੇ ਵਿੱਚ ਖੁਦ ਕਰਾਇਆ, ਉਹਨਾਂ ਨੂੰ ਕਿਹਾ ਵੀ ਤੁਸੀਂ ਡਿਵੈਲਪ ਕਰੋ। ਉਹਨਾਂ ਨੂੰ ਅਸੀਂ ਬਲੈਕ ਲਿਸਟ ਵੀ ਕਰ ਰਹੇ ਹਾਂ, ਉਹਨਾਂ ਤੇ ਕੇਸ ਵੀ ਹੋਣਗੇ, ਸਾਰਾ ਕੁਝ ਹੋਣਗੇ, ਉਹਨਾਂ ਤੋਂ ਸਾਰੀਆਂ ਸੁਵਿਧਾਵਾਂ ਲੈ ਕੇ ਲੋਕਾਂ ਨੂੰ ਦੇਵਾਂਗੇ। ਤੇ ਆਪਣਾ ਵੀ ਸਾਡਾ ਸਾਰਿਆਂ ਦਾ ਫਰਜ਼ ਬਣਦਾ ਵੀ ਜਦੋਂ ਆਪਾਂ ਕਾਲੋਨੀ ਕਰਨੀ ਆ, ਉਹ ਆਪਾਂ ਦੇਖ ਲਈਏ ਵੀ ਘੱਟੋ ਘੱਟ ਉਹ ਰੇਰਾ ਜਾਂ ਪੁੱਡਾ ਅਪਰੂਵਡ ਹੋਣੀ ਚਾਹੀਦੀ ਆ, ਤੇ ਉਹਦੇ ਵਿੱਚ ਜਿਹੜੇ ਸਾਡੇ ਨੋਰਮਸ ਆ ਲਾਗੂ ਹੁੰਦੇ ਆ। ਤੇ ਕਈ ਵਾਰੀ ਤਾਂ ਇਹ ਹੁੰਦਾ ਕਿ ਜਦੋਂ ਮਤਲਬ ਇਲੈਕਸ਼ਨ ਟਾਈਮ ਆਉਂਦਾ ਜਾਂ ਕੁਝ ਪਹਿਲਾਂ ਇੱਦਾਂ ਹੀ ਸੀਗਾ, ਅਸੀਂ ਤਾਂ ਇਸ ਤਰ੍ਹਾਂ ਅਲਾਉ ਨਹੀਂ ਕਰਦੇ ਆ। ਸਾਡੀ ਜਿਹੜੀ ਸਰਕਾਰ ਹੈ, ਇਹ ਪਹਿਲੀ ਵਾਰੀ ਹੈ ਜਿਹੜੀ ਇੱਕ ਮਤਲਬ ਜਿਨ੍ਹਾਂ ਨੇ ਇਲੀਗਲ ਕਾਲੋਨੀ ਜਿਹੜੀਆਂ ਪੁਰਾਣੀਆਂ ਉਹਨਾਂ ਨੂੰ ਵੀ ਠੀਕ ਕਰ ਰਹੇ ਆ, ਔਰ ਅੱਗੇ ਤੋਂ ਇਲੀਗਲ ਕਾਲੋਨੀਜ਼ ਨਾ ਹੋਣ ਉਹਦੇ ਵਾਸਤੇ ਲਾਅ ਵੀ ਲੈ ਕੇ ਆਏ ਆ, ਉਹਨੂੰ ਅਸੀਂ ਇੰਪਲੀਮੈਂਟ ਵੀ ਕਰ ਰਹੇ ਆ। ਬਿਲਕੁਲ ਜਿਹੜੇ ਸ਼ਹਿਰੀ ਆ, they deserve a better deal, ਤੇ ਉਹਨਾਂ ਨੂੰ ਸਾਰੀਆਂ ਸੁਵਿਧਾਵਾਂ ਮਿਲਣੀਆਂ ਚਾਹੀਦੀਆਂ ਵੈਸੇ।